ਇੱਕ ਪਾਸੇ ਗੁਰਵਿੰਦਰ ਘਾਂਗਾ ਹੈ, ਨਾਲ ਕੁਲਦੀਪ ਸ਼ਿਕਾਰ ਮਾਛੀ ਹੈ, ਨਾਲ ਜਗਰਾਜ ਸਿੰਘ ਰਾਜਾ ਪੱਧਰੀ ਦਾ, ਅਮਰਤ ਬਰਸਾਲਪੁਰੀਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਾਈਗਰ ਪੁੱਜੇ ਹੋਏ ਆ, ਤੇਜਿੰਦਰ ਸਿੰਘ ਜੀ ਪੱਡਾ ਸਾਹਿਬ, ਨਾਲ ਤੇਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ, ਮੇਜਰ ਸਿੰਘ ਜੀ ਕੋਚ ਸਾਹਿਬ। ਆਓ ਪੈਂਦਾ ਹੋਇਆ ਪੇਚਾ, ਲੱਗਦਾ ਜ਼ੋਰ, ਹਰਜੀ ਪਾਸੇ ਨਹੀਂ ਹੋ ਰੀਸਾਂ। ਆਓ ਵਾਹ ਵੇ ਗੱਭਰੂਆ, Kabaddi, Kabaddi, Kabaddi. ਇਹ ਆ ਬਰਸਾਲਪੁਰੀਆ ਅਮਰਤ, ਲਾ ਤਕੜਾ ਜੱਫਾ, ਬੱਲੇ ਬੱਲੇ ਕਰਾ ਗਿਆ ਹੈ।
ਜੀ ਉਹ ਬਰਸਾਲਪੁਰੀਆ ਕਮਾਲਾਂ ਕਰੀ ਜਾਣ ਡਿਆ।
ਉਹਨਾਂ ਦਾ ਵੀ ਬਹੁਤ ਵੱਡਾ ਰੋਲ ਰਿਹਾ ਟੀਮ ਨੂੰ ਇੱਥੇ ਲਿਆਉਣ ਦੇ ਲਈ। ਆਓ ਸਾਹਮਣੇ ਪੈਂਦੀ ਹੋਈ ਰੇਡ ਗੁਰਵਿੰਦਰ ਘਾਂਗੇ ਵਾਲਾ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਕਿ ਧੌਣ ਮਾਰ ਕੇ ਬਗਾਨੇ ਪੁੱਤ ਨੇ ਮਿੱਟੀ 'ਚ ਧੌਣ ਗੱਡਤੀ, ਮਿੱਟੀ 'ਚ ਧੌਣ ਗੱਡਤੀ। ਪਰ ਇਸ਼ਾਰਾ ਕੀ ਹੈ ਵੀ ਟੈਕਨੀਕਲ ਨੰਬਰ ਜਿਹੜਾ ਹੈ, ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਬਹੁਤ ਵਧੀਆ ਮੁਕਾਬਲਾ ਹੈ, ਦੁਨੀਆ ਖੁਸ਼ ਹੈ ਤੇ ਇਰਾਨੀ ਖਿਡਾਰੀ ਵੀ ਆਪਣੇ ਜੋਸ਼ੋ ਖਰੋਸ਼ ਦੇ ਨਾਲ ਬਹੁਤ ਵਧੀਆ ਜਿਹੜਾ ਪ੍ਰਦਰਸ਼ਨ ਕਰਦੇ ਹੋਏ।
ਨਹੀਂ ਆਉਂਦੀ ਅਕਲ ਬਈ, ਅਕਲ ਆਉਂਦੀ ਆ ਧੱਕੇ ਖਾ ਖਾ ਕੇ, ਬੰਦਾ ਬ੍ਰਾਂਡ ਨਹੀਂ ਬਣਦਾ। ਪੋਮੀ ਗੁੱਚੀ ਦੇ ਬ੍ਰਾਂਡ ਪਾ ਪਾ ਕੇ, ਅਕਲ ਤਕਦੀਰ ਨੂੰ ਗੋਡਿਆਂ ਥੱਲੇ ਲਾ ਕੇ ਬਈ ਚੰਗੀ ਤਰ੍ਹਾਂ ਸਮਝਾਉਣਾ ਪੈਂਦਾ ਏ। ਇੱਕ ਨਾਂ ਤੇ ਮਾਪੇ ਰੱਖਦੇ ਆ, ਦੂਜਾ ਨਾਂ ਆ ਬਣਾਉਣਾ ਪੈਂਦਾ ਏ। ਇਸ ਸਮੇਂ ਆ ਗੁਰਵਿੰਦਰ ਲੱਗਾ ਹੋਇਆ ਏ ਬਈ, ਗੁਰਵਿੰਦਰ ਰਾਹਾਂ ਵੱਲ ਦਾ ਮੁੰਡਾ, ਪਰ ਨੰਬਰ ਫੇਰ ਮੁੰਡਾ ਬਈ ਰੇਡਰ ਹਿੱਕ ਦੀ ਓਰ ਦੇ ਪੁਆਇੰਟ ਦਾ ਵਾਧਾ।
Tiger SPG।
SGPC Shiromani Gurdwara Prabandhak committee tigers.
kabaddi.
ਲਓ ਪਈ ਹੋਈ ਰੇਡ ਤੇ ਦੋ ਖਿਡਾਰੀਆਂ ਦੇ ਦਰਮਿਆਨ ਜਗਰਾਜ ਸਿੰਘ ਰਾਜਾ ਪੱਧਰੀ ਵਾਲਾ ਆਹ ਕਰਦਾ ਹੋਇਆ ਕਮਾਲ, ਪਰ ਨੰਬਰ ਰੇਡਰ ਦਾ, ਨੰਬਰ ਇਰਾਨ ਦਾ, ਆਓ ਨੰਬਰ ਧਾਵੀ ਦਾ। ਇਹ ਇੱਥੇ ਰੱਖ, ਇੱਥੇ ਰੱਖ।
ਹਾਏ, ਮਾਰੀ ਜਦੋਂ ਛਾਲ, ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੇ ਚਮਕ ਨਾਲ ਕਮਾਲ ਜਿਹਾ ਹੋ ਗਿਆ। ਸੁਖਰਾਜ ਵੀਰ, Kabaddi ਫੈਡਰੇਸ਼ਨ ਨੇ ਕੌਡੀ ਦਾ ਚੰਨ ਚਾੜ੍ਹਤਾ ਅੱਜ। ਥੱਲੇ ਵੀ ਬੱਲੇ ਬੱਲੇ ਆ। ਸੁਖਰਾਜ ਵੀਰੇ, ਕਰ ਹਾਂ ਗੱਲ ਜ਼ਰਾ ਇੱਥੇ।
ਕਿ ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ, ਕਦੇ ਨਹੀਂ ਗੁੱਝੇ ਰਹਿੰਦੇ, ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ, ਇਹ ਸੱਚ ਸਿਆਣੇ ਕਹਿੰਦੇ। ਪਈ ਹੋਈ ਰੇਡ ਆ ਗੁਰਵਿੰਦਰ ਘਾਂਗਾ, ਦੋ ਖਿਡਾਰੀਆਂ ਦੇ ਦਰਮਿਆਨ ਪਿਆ ਹੋਇਆ ਪੇਚਾ, ਲੱਗਦਾ ਹੋਇਆ ਜ਼ੋਰ। ਆਓ Kabaddi, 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 ਵੱਜਦੀਆਂ ਧੌਲਾਂ, 30 ਸੈਕਿੰਡ ਦਾ ਸਮਾਂ ਬੀਤਦਾ ਹੋਇਆ ਹੰਦਿਆਂ ਦੇ ਲਾਗੇ।